ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆ ਚੁੱਕੇ ਹਾਂ ਜੀ maan dairy farm ਤੇ। maan dairy farm ਤੇ ਭਾਜੀ ਅੱਜ ਅਸੀਂ ਕਾੜ੍ਹੇ ਦਾ, ਮਤਲਬ ਆਹ ਹੁਣ ਸੀਜ਼ਨ ਸਿਆਲ ਦਾ ਚੜ੍ਹਨ ਡਿਆ ਪਿਆ ਤੇ ਤਾਜ਼ੇ ਸੂਏ ਪਸ਼ੂਆਂ ਵਾਸਤੇ, ਮੱਝਾਂ ਜਾਂ ਗਾਵਾਂ ਵਾਸਤੇ ਆਪਾਂ ਕਾੜ੍ਹਾ ਦੱਸਾਂਗੇ ਵੀਰ ਜੀ। ਅੱਗ ਬਲਦੀ ਆ, ਵੇਖੋ ਪਾਣੀ ਰਿੱਝਣੇ ਧਰਿਆ, ਠੀਕ ਆ, ਪਾਣੀ ਆ ਰਿੱਝ ਗਿਆ ਚੰਗੀ ਤਰ੍ਹਾਂ। ਹੁਣ ਆਪਾਂ ਤੁਹਾਨੂੰ ਮਟੀਰੀਅਲ ਦੱਸਦੇ ਹਾਂ ਕਿਹੜਾ ਕਿਹੜਾ ਕਾੜ੍ਹੇ ਦੇ ਵਿੱਚ ਵਰਤਿਆ ਜਾ ਸਕਦਾ। ਚਲੋ ਭਰਾ ਸਿਆਣੇ ਆ ਹਨਾ, ਬਾਕੀ ਜਿਹੜੀ ਅਸੀਂ ਚੀਜ਼ ਵਰਤਦੇ ਆ। ਫੜੀਂ ਇੱਥੋਂ ਬਈ, ਇਹਦਾ ਫੜ ਕੇ ਰੱਖ। ਤੇ ਆਹ ਹੁਣ ਪਾਵਾਂਗੇ ਜੀ ਅਸੀਂ ਸਾਬੂਦਾਨਾ। ਆਹ ਸਾਬੂਦਾਨਾ ਹੈ, ਜਿੱਦਾਂ ਇੱਕ ਕੱਪ ਮਿਣ ਲੈਣਾ ਇੱਦਾਂ, ਤੇ ਆਹ ਕੱਪ ਮਿਣ ਲਿਆ। ਖੁੱਲ੍ਹ ਗਈ। ਇਹ ਤਾਜ਼ੇ ਸੂਏ ਪਸ਼ੂਆਂ ਵਾਸਤੇ ਜੁਗਾੜ ਹੈ ਕਿ ਨਹੀਂ? ਜਿਹੜੀ ਮੱਝ ਸੂਈ ਜਾਂ ਉਹਨੂੰ ਹੋ ਗਏ ਆ ਥੋੜ੍ਹੇ ਦਿਨ। ਆਹ ਇੱਕ ਕੱਪ ਪੈ ਗਿਆ ਭਾਜੀ, ਇਹ ਹੋਊਗਾ ਮੇਰੇ ਹਿਸਾਬ ਨਾਲ 100-150 ਗ੍ਰਾਮ, ਠੀਕ ਆ। ਆਹ ਖਾਲੀ ਜੱਗ ਇਹਦੇ ਵਿੱਚ ਪਾ ਲੈਂਦੇ ਆ, ਇਹ ਮਟੀਰੀਅਲ ਇਹਦੇ ਵਿੱਚ ਪਾ ਲਿਆ, ਠੀਕ ਆ। ਅੱਗੇ ਆ ਗਈ ਹਾਲੋਂ। ਜਿਹੜੀ ਤਾਜ਼ੀ ਸੂਈ ਮੱਝ ਆ ਜਾਂ ਗਾਂ ਆ, ਜਿਹਨੂੰ 5-4 ਦਿਨ ਸੂਈ ਨੂੰ ਹੋ ਗਏ ਆ ਨਾ, ਕਿਸੇ ਵੇਲੇ ਮੱਝ ਪਸਮਾ ਢਿੱਲਾ ਰੱਖਦੀ ਬਾਈ ਦੇ ਕਰਕੇ ਜਾਂ ਦੁੱਧ ਘੱਟ ਨਿਕਲਦਾ ਆ। ਆਹ ਆ ਗਈ ਹਾਲੋਂ। ਹਾਲੋਂ ਦਾ ਤੁਸੀਂ ਅੱਧਾ ਕੱਪ ਪਾਉਣਾ, ਜਿੱਦਾਂ ਅੱਧੇ ਤੋਂ ਥੋੜ੍ਹਾ ਜਿਹਾ ਆ ਜੇ, ਠੀਕ ਆ। ਇਹ ਵੀ 100 ਗ੍ਰਾਮ ਦੇ ਲਾਗੇ ਬੰਨੇ, ਠੀਕ ਆ, ਪਾਤੀ ਜੀ। ਤੇ ਇਹ ਆ ਇੱਕ ਪਸ਼ੂ ਦਾ ਖੁਰਾਕ ਤੁਹਾਨੂੰ ਦੱਸਣ ਡੇ ਆ। ਅੱਗੇ ਆ ਗਈਆਂ ਮੋਟੀਆਂ ਲਾਚੀਆਂ। ਮੋਟੀਆਂ ਲਾਚੀਆਂ ਜਿਹੜੀਆਂ ਆ, ਇਹ ਅਸੀਂ ਪਾਵਾਂਗੇ 10 ਗਿਣ ਕੇ, 2 ਤੇ 2 4 ਤੇ 2 6 ਤੇ 2 8 ਤੇ 2 10। ਇਹ 10 ਲਾਚੀਆਂ ਇੱਦਾਂ ਕੁੱਟ ਲੈਣੀਆਂ। ਇੱਧਰ ਕਰ, ਆਹ ਠੀਕਰੀ ਨਿਸ਼ਾਦਰ ਵਿੱਚ ਕੁੱਟਿਆ 50 ਗ੍ਰਾਮ, ਇਹ ਕੁੱਟਤੀਆਂ। 50 ਗ੍ਰਾਮ ਠੀਕਰੀ ਨਿਸ਼ਾਦਰ ਕੁੱਟ ਦਿੱਤਾ, ਲਾਚੀਆਂ ਪੈ ਗਈਆਂ, ਇਹ ਚਾਰ ਆਈਟਮਾਂ ਪੈ ਗਈਆਂ, ਠੀਕ ਆ। ਅੱਗੇ ਆ ਗਿਆ ਜੀ ਚਿੱਟਾ ਜੀਰਾ। ਆਹ ਵਾ ਚਿੱਟਾ ਜੀਰਾ। ਚਿੱਟਾ ਜੀਰਾ ਜਿਹੜਾ ਵਾ, ਇਹ ਵੀ ਤੁਸੀਂ ਮਤਲਬ 50 ਗ੍ਰਾਮ ਦੇ ਲਾਗੇ ਬੰਨੇ ਇੱਕ ਮੱਝ ਨੂੰ ਪਾ ਸਕਦੇ ਜੀ। ਆਹ ਜੀ, ਇਹ ਵੀ ਦਾਦਰ ਫਾਦਰ ਜਿਹਾ ਕਰ ਲੈਣਾ ਇੱਦਾਂ, ਠੀਕ ਆ ਜੀ। ਇਹ ਹੋ ਗਈਆਂ ਪੰਜ ਆਈਟਮਾਂ। ਛੇਵੀਂ ਆ ਜਵੈਣ, ਇਹ ਵੀ ਤੁਸੀਂ 50 ਗ੍ਰਾਮ ਦੇ ਲਾਗੇ ਬੰਨੇ ਵਿੱਚ ਹੀ ਪਾਉਣੀ ਹੈ। ਆਹ ਵੇਖੋ, ਅੰਦਾਜ਼ਾ ਜਿਹਾ ਜੱਜਮੈਂਟ ਜੀ ਰੱਖ ਲੈਣੀ ਜਿਹੜੀ ਚੀਜ਼ ਨਾਲ ਮਿਣਤੀ ਕਰਨੀ ਆ। ਆਹ ਵੇਖੋ, ਆਹ 50 ਗ੍ਰਾਮ ਪਾ ਲਈ। ਇਹਦਾ ਇਹ ਫਾਇਦਾ ਵਾ, ਕਾੜ੍ਹੇ ਦੇ ਵਿੱਚ ਮੱਝ ਪੱਠੇ ਦਾ ਛੱਡੂਗੀ, ਠੀਕ ਆ, ਲੀਵਰ ਲੂਵਰ ਮੱਝ ਦਾ ਪੂਰਾ ਸਾਫ਼ ਹੋ ਜਾਊਗਾ। ਇਹ ਜਿਹੜਾ ਦੇਸੀ ਨੁਸਖਾ ਆ, ਆਪਾਂ ਵਰਤਦੇ ਆ, ਅੱਗੋਂ ਭਰਾ ਸਾਰੇ ਸਿਆਣੇ ਆ, ਹਨਾ। ਤੇ ਅੱਗੋਂ ਆ ਗਿਆ ਭਾਜੀ ਸੋਇਆ। ਸੋਏ ਲੈ ਅੱਗੇ ਆ ਗਏ ਜੀ। ਆਹ ਵੇਖੋ ਜੀ, ਆਹ ਸੋਏ ਆ, ਬਿਲਕੁਲ ਸਾਫ਼ ਸੁਥਰੇ ਲੈਣੇ ਆ। ਇਹ ਨਹੀਂ ਵੀ ਪਸ਼ੂਆਂ ਨੂੰ ਦੇਣੇ ਤਾਂ ਮਾੜੀ ਚੀਜ਼ ਲੈਣੀ ਹੈ, ਠੀਕ ਆ। ਇਹ ਵੀ ਤੁਸੀਂ ਮਤਲਬ ਆਹ ਵੇਖੋ, ਆਹ 50 ਗ੍ਰਾਮ ਦੇ ਲਾਗੇ ਬੰਨੇ ਇਹ ਤੁਸੀਂ ਇਦਾਂ ਇਹਦੇ 'ਚ ਦਾਦਰ ਫਾਦਰ ਕਰ ਲੈਣੇ ਆ, ਠੀਕ ਆ। ਇਹ ਖੁਰਾਕ ਆ ਇੱਕ ਪਸ਼ੂ ਦੀ। ਇਹ ਸੋਏ ਪੈ ਗਏ, ਚਿੱਟਾ ਜੀਰਾ ਪੈ ਗਿਆ, ਆਹ ਜਵੈਣ ਪੈ ਗਈ, ਮੋਟੀ ਲਾਚੀ ਪੈ ਗਈ, ਆਪਣਾ ਸਾਬੂਦਾਨਾ ਪੈ ਗਿਆ ਤੇ ਹਾਲੋਂ ਪੈ ਗਈ ਤੇ ਠੀਕਰੀ ਨਛੱਤਰ ਪੈ ਗਿਆ। ਇਹ ਚੀਜ਼ਾਂ ਵਾ। ਤੁਸੀਂ ਜੇ ਇੱਕ ਮੱਝ ਨੂੰ ਮਤਲਬ ਦੇਣਾ ਤੇ ਆਹ ਕੱਪ ਦਾ ਜੱਜਮੈਂਟ ਲਾ ਲਓ, ਕਿੱਡਾ ਕੁ ਕੱਪ ਹੈ, ਮਤਲਬ 100-150 ਗ੍ਰਾਮ ਚੀਜ਼ ਇਹਦੇ ਵਿੱਚ ਪੈਂਦੀ, ਉਸ ਹਿਸਾਬ ਨਾਲ ਮਿਣਤੀ ਮਾਰ ਲੈਣੀ। ਜੇ ਦੋ ਪਸ਼ੂ ਆ, ਇਹ ਕੱਪ ਫੁੱਲ ਭਰ ਕੇ ਪਾ ਲਓ, ਠੀਕ ਆ। ਤੇ ਬਾਕੀ ਮਗਰੋਂ ਮੱਝ ਨੂੰ ਪਾਉਣਾ ਵਾ ਪਾਈਆ ਘਿਓ, ਠੀਕ ਆ। ਪਾਈਆ ਘਿਓ ਪਾ ਲਿਆ, ਵਿੱਚ ਪਾਉਣਾ 50 ਗ੍ਰਾਮ ਵੇਖੋ ਮਿੱਠਾ ਸੋਡਾ। ਆਹ 50 ਗ੍ਰਾਮ ਮਿੱਠਾ ਸੋਡਾ ਪਾਉਣਾ ਅਸੀਂ। ਮਿੱਠਾ ਸੋਡਾ ਤੇ ਜਿਹੜੀ ਜਵੈਣ ਆ, ਇਹ ਬਹੁਤ ਵਧੀਆ ਚੀਜ਼ ਆ। ਇਹ ਮਤਲਬ ਪਸ਼ੂ ਪੱਠੇ ਨਹੀਂ ਛੱਡੂਗਾ ਇਹਦੇ ਨਾਲ, ਪੱਠੇ ਨਹੀਂ ਇਹਨੇ ਛੱਡਣੇ। ਇਹ ਆਹ ਲਓ ਜੀ, ਇਹ ਥੋੜ੍ਹਾ ਵਜਨ 'ਚ ਭਾਰਾ ਹੁੰਦਾ ਆ, 50 ਗ੍ਰਾਮ ਦੇ ਲਾਗੇ ਆ। ਇਹ ਵੀ ਕੂੰਡੇ ਦੇ ਵਿੱਚ ਪਾ ਲਿਆ ਆਪਾਂ। ਅੱਗੇ ਆ ਗਈ ਕਾਲੀ ਮਿਰਚ। ਕਾਲੀ ਮਿਰਚ ਤੇ ਕਾਲੀ ਜੀਰੀ ਆ ਵਿੱਚ ਦੋਵੇਂ ਚੀਜ਼ਾਂ ਰਲੀਆਂ ਆ। ਇਹ ਵੀ ਤੁਸੀਂ ਆਹ ਵੇਖੋ 50 ਗ੍ਰਾਮ ਦੇ ਲਾਗੇ ਬੰਨੇ ਇਹ ਦੋਵੇਂ ਚੀਜ਼ਾਂ ਮਿਕਸ ਕੀਤੀਆਂ, ਇਹ ਪਾ ਲੈਣੀਆਂ ਆ, ਠੀਕ ਆ। ਤੇ ਇਹਨਾਂ ਨੂੰ ਕੁੱਟ ਕੇ ਆਹ ਵੇ ਕਾਲੀ ਜੀਰੀ ਹੋ ਗਈ, ਕਾਲੀ ਮਿਰਚ ਹੋ ਗਈ, 2 ਤੇ 3, 4, 5, 6 ਤੇ 7 ਤੇ 8 ਤੇ 9, 9 ਤੇ 10, ਇਹ 10 ਆਈਟਮਾਂ ਪੈਂਦੀਆਂ ਕਾੜ੍ਹੇ ਦੀਆਂ। ਤੇ 11ਵੀਂ ਆਈਟਮ ਇਹ ਪਾਉਣੀ ਆ, ਮਤਲਬ ਅੱਧ ਪਾ ਖੰਡ ਪਾਉਣੀ ਆ ਤੇ ਪਾਈਆ ਗੁੜ ਪਾਉਣਾ ਲਾਸਟ ਦੇ ਵਿੱਚ, ਜਦੋਂ ਇਹਨੇ ਬਣ ਜਾਣਾ ਹੈ, ਰਿੱਝ ਜਾਣਾ। ਇੰਨੇ ਮਟੀਰੀਅਲ 'ਚ ਤੁਸੀਂ 4 ਲੀਟਰ ਪਾਣੀ ਪਾ ਲਓ, ਜਦੋਂ 2 ਕਿਲੋ ਰਹਿ ਜੇ ਤੇ ਕਾੜ੍ਹਾ ਤੁਹਾਡਾ ਬਿਲਕੁਲ ਤਿਆਰ ਆ। ਮੱਠੀ ਅੱਗ ਦੇ ਉੱਤੇ ਪਕਾਉਣਾ ਹੈ। ਮੱਝ ਨੂੰ ਹੁਣ ਦੇ ਦਿਓ, ਦੇ ਕੇ 2 ਦਿਨ ਬਾਅਦ ਫੇਰ ਦੇ ਦਿਓ, ਫਿਰ 3 ਦਿਨ ਛੱਡ ਕੇ ਫੇਰ ਮਹੀਂ ਨੂੰ ਦੇ ਦਿਓ। ਚਾਰ ਕਾੜ੍ਹਿਆਂ ਦਾ ਕੋਰਸ ਆ। ਫਿਰ ਮੱਝ ਜਿਹੜੀ 10 ਲੀਟਰ ਦੁੱਧ ਦਿੰਦੀ, ਜੇ 15 ਦਿਨ ਜਾਵੇ ਤੇ ਮੈਨੂੰ ਕਹਿ ਦਿਓ। ਅੱਗੋਂ ਚਲੋ ਭਰਾ ਸਿਆਣੇ ਆ, ਤੇ ਜੇ ਦੇਸੀ ਘਿਓ ਪੈ ਜੇ ਸਭ ਤੋਂ ਵਧੀਆ ਗੱਲ ਆ। ਮੈਂ ਤੇ ਹੁਣ ਆਹ ਡਾਲਡਾ ਲੈ ਕੇ ਆਇਆ, ਠੀਕ ਆ। ਦੇਸੀ ਘਿਓ ਪਾਈਆ ਪੈ ਜੇ ਤੇ ਬਹੁਤ ਵਧੀਆ ਗੱਲ ਹੈ, ਠੀਕ ਆ। ਉਹਦਾ ਰਿਜ਼ਲਟ ਵਧੀਆ ਵਾ। ਆਹ ਪਰਚੀ ਆ, ਠੀਕ ਆ ਨਾ, ਇਹ ਸਾਰੇ ਮਟੀਰੀਅਲ ਦੀ। ਇਹ ਇੱਕ ਮੱਝ ਦਾ ਮਤਲਬ ਆਪਾਂ ਆਹ ਤਿਆਰ ਕੀਤਾ ਕਾੜ੍ਹਾ। ਜਿਹੜੇ ਵੀਰ ਭਰਾ ਨੂੰ ਮਤਲਬ ਕਿਸੇ ਨੇ ਹੋਰ ਨੌਲੇਜ ਲੈਣੀ ਹੋਵੇ ਤੇ ਆਪਾਂ ਨੂੰ ਜ਼ਰੂਰ ਪੁੱਛ ਲੇ। ਫੋਨ ਨੰਬਰ ਆਪਣਾ 7717641509 ਆ। ਤੇ ਜੇ ਸਪੈਸ਼ਲ ਗਾਵਾਂ ਵਾਸਤੇ ਬਣਵਾਉਣਾ, ਉਹ ਵੱਖਰੀ ਚੀਜ਼ ਆ, ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਆਪਾਂ ਅਪਡੇਟ ਦੇਵਾਂਗੇ। ਬਾਕੀ ਰੂਟੀਨ 'ਚ ਆਪਣੇ ਕੋਲ ਮਾਲ ਆਉਂਦਾ ਰਹਿੰਦਾ ਆ।
ਸੇਵਾ ਵੀਰ ਜੀ ਵਧੀਆ ਕਰੀਦੀ ਹੈ, ਦਾਣਾ ਚੰਗਾ ਪਾਈਦਾ ਆ ਤੇ ਤਾਂ ਹੀ ਮਾਲ ਦੁੱਧ ਦੇ ਉੱਤੇ ਆਉਂਦਾ, ਜਿਹੜੀ ਗੱਲ ਆ। ਤੇ ਐਵੇਂ ਗੱਲਾਂ ਬਾਤਾਂ ਨਾਲ ਮਾਲ ਦੁੱਧ ਨਹੀਂ ਦਿੰਦਾ, ਕਿਉਂਕਿ ਹੁਣ ਮੌਸਮ ਦੀ ਚੇਂਜਿੰਗ ਹੋਣ ਡਈ ਆ, ਦੀਵਾਲੀ ਆ ਚੱਲੀ ਹੈ ਨਾ, ਤੇ ਹੁਣ ਧੁੰਦਾਂ ਪੈਣ ਡਿਆ, ਮਤਲਬ ਤਰੇਲ ਪੈਣ ਡਿਆ ਵੀ ਮੌਸਮ ਚੇਂਜ ਹੋ ਗਿਆ। ਜਿਹੜਾ ਪਸ਼ੂ ਤਾਜ਼ਾ ਸੂੰਦਾ ਨਾ, ਜਿੱਦਾਂ ਅਸੀਂ ਨਵ੍ਹਾਲ ਨਵੂਲ ਦਿੰਦੇ ਆ, ਪਸ਼ੂ ਠੰਡਾ ਪੈ ਜਾਂਦਾ ਆ। ਦੂਰੋਂ ਨੇੜਿਓਂ ਆਇਆ ਹੁੰਦਾ, ਕਿਸੇ ਨੇ ਪਤਾ ਨਹੀਂ ਕੋਈ ਚੀਜ਼ ਪਾਈ ਜਾਂ ਨਹੀਂ ਪਾਈ, ਵਾਈ 'ਚ ਹੁੰਦਾ ਮਾਲ। ਤੇ ਇਹਦੇ ਕਰਕੇ ਆਪਾਂ ਹੁਣ ਆਪਣੇ ਕੋਲ ਆਹ ਝੋਟੀ ਆ, ਆਹ ਝੋਟੀ ਵੱਲ ਨੂੰ ਮਾਰੀਂ ਕੈਮਰਾ। ਝੋਟੀ ਬਹੁਤ ਜ਼ਿਆਦਾ ਚੰਗੀ ਆ। ਹੁਣ ਇਹਦੇ ਕੋਲ 10 ਲੀਟਰ ਦੁੱਧ ਆ, ਇਹਦੇ ਕੋਲ 6-7 ਦਿਨਾਂ ਦੀ ਸੂਈ ਥੱਲੇ, ਇਹਨੂੰ ਕਰ। ਤੇ 6-7 ਦਿਨਾਂ ਦੀ ਸੂਈ ਥੱਲੇ 10 ਲੀਟਰ ਦੁੱਧ ਆ। ਇਹਨੂੰ ਤਿੰਨ ਤੋਂ ਚਾਰ ਕਾੜੇ ਦੇ ਕੇ 15 ਲੀਟਰ ਦੁੱਧ ਲਾਈਵ ਚਵਾਈ ਇਹਦੀ ਆਪਣੇ ਅਸੀਂ ਚੈਨਲ ਤੇ ਕਰਾਂਗੇ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਚੈਨਲ ਵੇਖਣ ਵਾਲਿਆਂ ਨੂੰ, ਤੇ ਵੱਧ ਤੋਂ ਵੱਧ ਵੀਰ ਜੀ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੇ ਚੈਨਲ ਨੂੰ ਵੀਰ ਜੀ ਬਹੁਤ ਪਿਆਰ ਭਰਾਵਾਂ ਨੇ ਦਿੱਤਾ ਆ, ਤੇ ਤੁਹਾਡੇ ਆਸਰੇ ਸਾਰੇ ਕੰਮ ਹੁੰਦੇ ਆ, ਹਨਾ। ਤੇ ਕਿਸੇ ਵੇਲੇ ਚਲੋ ਗਲਤੀਆਂ ਹੋ ਵੀ ਜਾਂਦੀਆਂ, ਤੇ ਜਿਹੜੀ ਗੱਲ ਕਰਨ ਵਾਲੀ ਵੀ ਜੇ ਕਿਸੇ ਵੀਰ ਭਰਾ ਨੂੰ ਆਪਣੀ ਕਿਸੇ ਗੱਲ ਦਾ ਗੁੱਸਾ ਗਿਲਾ ਹੁੰਦਾ ਵਾ, ਤੇ ਵੀਰ ਜੀ ਹੱਥ ਬੰਨ੍ਹ ਕੇ ਆਪਾਂ ਮਾਫੀ ਮੰਗਦੇ ਆ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।